Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡਾਂ ਵਿੱਚ ਬੱਸ ਦਾ ਇੰਤਜ਼ਾਰ ਕਰਦੇ ਲੋਕਾਂ ਦੀ ਸਹੂਲਤ ਲਈ ਸ਼ੈੱਡ ਪਾ ਕੇ ਬੱਸ ਸਟਾਪ ਬਣਾਏ ਜਾਂਦੇ ਹਨ, ਪਰ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਆਲੇਚੱਕ ਦੀ ਗੱਲ ਕਰੀਏ ਤਾਂ ਇਸ ਦੇ ਬੱਸ ਸਟਾਪ ਦੀ ਸ਼ੈੱਡ ਬੇਹੱਦ ਖਸਤਾ ਹਾਲਤ ਵਿੱਚ ਹੈ। ਹਾਲਾਂਕਿ ਇਸ ਨੂੰ ਬਣੇ ਜ਼ਿਆਦਾ ਦੇਰ ਨਹੀਂ ਹੋਈ ਹੈ। ਪਿੰਡ ਦੇ ਵਾਸੀਆਂ ਦਾ ਕਹਿਣਾ ਹੈ ਕਿ 1999 ਵਿੱਚ ਪੰਚਾਇਤ ਵੱਲੋਂ ਪੰਚਾਇਤੀ ਗ੍ਰਾਂਟ ਦੀ ਵਰਤੋਂ ਕਰਕੇ ਇਹ ਸ਼ੈੱਡ ਬਣਾਈ ਗਈ ਸੀ, ਪਰ ਪਿਛਲੇ 6-7 ਸਾਲਾਂ ਤੋਂ ਨਾ ਤਾਂ ਇੱਥੋਂ ਦੀ ਸਫਾਈ ਹੋਈ ਅਤੇ ਨਾ ਹੀ ਮੁਰੰਮਤ। ਹੁਣ ਇਸ ਦੀ ਛੱਤ ਬਰਸਾਤ ਵਿੱਚ ਟੱਪ-ਟੱਪ ਚੋਂਦੀ ਹੈ ਅਤੇ ਇੰਨੀ ਮਾੜੀ ਹਾਲਤ ਵਿੱਚ ਹੈ ਕਿ ਕਦੇ ਵੀ ਡਿੱਗ ਸਕਦੀ ਹੈ, ਜੋ ਹਾਦਸੇ ਦਾ ਸਬਬ ਵੀ ਬਣ ਸਕਦੀ ਹੈ। ਹਾਲਾਂਕਿ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਪਿੰਡ ਦੇ ਲੋਕ ਜੋ ਬੱਸ ਦੇ ਉਡੀਕ ਕਰਦੇ ਹਨ, ਉਹ ਇਸ ਦੇ ਥੱਲੇ ਨਹੀਂ ਬਹਿੰਦੇ ਕਿਉਂਕਿ ਉਹ ਇਸ ਦੀ ਹਾਲਤ ਜਾਣਦੇ ਹਨ, ਪਰ ਬਾਹਰ ਦੇ ਯਾਤਰੀ ਜਿਨ੍ਹਾਂ ਨੂੰ ਨਹੀਂ ਪਤਾ ਕਿ ਇਹ ਸ਼ੈੱਡ ਅੰਦਰੋਂ ਪੂਰੀ ਗਲ ਚੁੱਕੀ ਹੈ, ਉਹ ਹਜੇ ਵੀ ਬੱਸ ਦੇ ਇੰਤਜ਼ਾਰ ਵਿੱਚ ਇਸ ਦੇ ਥੱਲੇ ਬੈਠੇ ਨਜ਼ਰ ਆਉਂਦੇ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੰਚਾਇਤ ਗ੍ਰਾਂਟ ਦੀ ਕਮੀ ਕਾਰਨ ਇਸ ਦੀ ਮੁਰੰਮਤ ਨਹੀਂ ਕਰ ਪਾ ਰਹੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ। ਤੇ ਇਹ ਜਿਹੜੀ ਤੁਸੀਂ ਬਿਲਡਿੰਗ ਵੇਖ ਰਹੇ ਹੋ, ਇਹ ਬੱਸ ਸਟੈਂਡ ਆਲੇਚੱਕ, ਤੇ ਇਹ 1999 ਦਾ ਬਣਿਆ ਹੋਇਆ ਜੀ, ਘੱਟੋ ਘੱਟ 25-26 ਸਾਲ ਹੋ ਗਏ ਨੇ। ਤੇ ਇਹਦੀ ਹਾਲਤ ਬਹੁਤ ਖਸਤਾ ਜੀ, ਤੇ ਇਹ ਕਿਤੇ ਵੀ ਡਿੱਗ ਸਕਦਾ ਵਾ। ਪਾਣੀ ਵੇਖੋ ਚੋਣ ਡਿਆ ਤੇ ਇਹ ਬਹਿਣ ਯੋਗ ਨਹੀਂ ਹੈਗਾ। ਕਿਸੇ ਵੀ ਸਵਾਰੀ ਕੋਈ ਜਿਹਨੇ ਵੇਟ ਵੂਟ ਕਰਨੀ ਹੁੰਦੀ ਆ, ਉਹ ਬਹਿ ਨਹੀਂ ਸਕਦਾ ਇੱਥੇ। ਤੇ ਇਹ ਗੁਜ਼ਾਰਿਸ਼ ਆ ਜੀ ਸਰਕਾਰ ਅੱਗੇ।
ਸਫਾਈ ਦਾ ਵੀ ਕੋਈ ਪ੍ਰਬੰਧ ਨਹੀਂ ਹੈ। ਪੰਚਾਇਤ ਦੇ ਅੰਡਰ ਹੈ, ਪੰਚਾਇਤ ਨਹੀਂ ਬਣਾਉਂਦੀ ਇਹਨੂੰ ਦੁਬਾਰਾ?
ਇਹ ਪੰਚਾਇਤ ਬਣਾਉਂਦੀ ਆ, ਪਰ ਉਹ ਸਰਪੰਚ ਵਗੈਰਾ ਕੀ ਕਰਨ, ਉੱਥੇ ਜਦੋਂ ਕੋਈ ਪਿੱਛੋਂ ਕੋਈ ਗ੍ਰਾਂਟ ਵਗੈਰਾ ਆਏਗੀ ਤੇ ਫੇਰ ਹੀ ਉਹ ਬਣਾ ਸਕਦੇ ਆ। ਤੇ ਪਿੱਛੇ ਉੱਚ ਪੱਧਰੀ ਜਿਹੜੇ ਹੈਗੇ, ਉਹਨਾਂ ਨੂੰ ਗੁਜ਼ਾਰਿਸ਼ ਆ ਕਿ ਉਹ ਇਹਦੇ ਵੱਲ ਧਿਆਨ ਦੇਣ।
ਹਾਲਤ ਇਦਾਂ ਦੀ ਹੋਈ ਦੀ ਹੈ?
ਇਹ ਤੇ ਪਹਿਲਾਂ ਤੇ ਸਹੀ 1999 ਦਾ ਵੈਸੇ ਬਣਿਆ ਦਾ, ਤੇ ਕੋਈ ਹੁਣ ਕੋਈ 5-7 ਸਾਲ ਹੋ ਗਏ ਤੇ ਜਿਹੜਾ ਵਾ ਕਾਫੀ ਖਰਾਬ ਹੋ ਗਿਆ ਦਾ।
ਪਰ ਇੰਨੀ ਜਲਦੀ ਖਰਾਬ ਨਹੀਂ ਹੋ ਸਕਦਾ, ਮਟੀਰੀਅਲ ਹਲਕਾ ਲੱਗਿਆ ਹੋਇਆ।
ਨਹੀਂ, ਇਹਦੇ ਕੋਈ ਰੱਖ ਰਖਾਵ ਨਹੀਂ ਹੋਇਆ। ਇਹਦੇ ਉੱਤੇ ਜਿਹੜਾ ਉਹਦਾ ਪਰਨਾਲਾ ਵਗੈਰਾ ਉਹ ਬੰਦ ਹੋ ਗਿਆ ਸੀ ਤੇ ਪਾਣੀ ਉੱਤੋਂ ਨਿਕਲਿਆ ਨਹੀਂ ਤੇ ਉਹਦੇ ਕਰਕੇ ਖਰਾਬ ਹੋ ਗਿਆ।
ਤੇ ਜੇ ਪੰਚਾਇਤ ਦੀ ਬਣਾਉਣ ਦੀ ਜ਼ਿੰਮੇਵਾਰੀ ਹੀ, ਰੱਖ ਰਖਾਵ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਨਹੀਂ, ਵੇਖੋ ਪੰਚਾਇਤਾਂ ਬਦਲਦੀਆਂ ਰਹਿੰਦੀਆਂ ਨੇ। ਵੇਖੋ ਹੁਣ ਜਿਹੜਾ ਮੌਜੂਦਾ ਵਾ ਉਹ ਤੇ ਕਾਫੀ ਕੰਮ ਕਰ ਰਹੇ ਨੇ ਸਰਪੰਚ, ਤੇ ਹੁਣ ਇਹ ਵੀ ਜਦੋਂ ਆਏਗਾ ਉਹਨਾਂ ਦੇ ਅੰਡਰ 'ਚ, ਵੈਸੇ ਪਿੱਛੋਂ ਕੋਈ ਗ੍ਰਾਂਟਾਂ ਵਗੈਰਾ ਆਉਣ ਤੇ ਫੇਰ ਹੀ ਉਹ ਕੰਮ ਕਰਨ।
ਕੀ ਹੈ ਇਹਨਾਂ ਦੀ ਪੰਚਾਇਤ ਅੱਗੇ ਵੀ ਇਹਨੂੰ ਬਣਾਇਆ ਜਾਵੇ?
ਹਾਂਜੀ ਹਾਂਜੀ, ਪੂਰੀ ਉਹਨਾਂ ਅੱਗੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਇਹ ਬਣਾਇਆ ਜਾਵੇ, ਇੱਥੋਂ ਸਾਫ਼ ਸੁੰਦਰ ਬਣਾਇਆ ਜਾਵੇ ਤਾਂ ਕਿ ਲੋਕ ਇੱਥੇ ਖਲੋਣ, ਬਹਿਣ, ਜਿਹੜੀ ਵੇਟ ਕਰਦੀਆਂ ਸਵਾਰੀਆਂ, ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ।
ਦਰਸ਼ਨ ਲਾਲ ਹੈ ਮੇਰਾ ਨਾਮ, ਦਰਸ਼ਨ ਲਾਲ।
ਹਾਂਜੀ, ਕਿਹੜਾ ਪਿੰਡ ਹੈ ਔਰ ਕਿਦੋਂ
ਪਿੰਡ ਆਲੇ ਚੱਕ ਹੈ ਜੀ, ਆਲੇ ਚੱਕ।
ਕਿਦੋਂ ਦਾ ਬਣਿਆ ਹੈ?
ਗੁਰਦਾਸਪੁਰ ਤੋਂ 4 ਕਿਲੋਮੀਟਰ ਹੈ ਜੀ। ਤੇ 15-20 ਸਾਲ ਹੋ ਗਏ ਬਣੇ ਨੂੰ, ਤੇ ਸਾਰਾ ਹੀ ਹੁਣ ਝੁਕ ਗਿਆ, ਤਾਂ ਕੀ ਖਲੋਣਾ ਕਿਸੇ ਨੇ ਇੱਥੇ?
ਕੋਈ ਵੀ ਨਹੀਂ ਆਉਂਦਾ।
ਕੋਈ ਇੱਥੇ ਬਹਿੰਦਾ ਨਹੀਂ, ਖਲੋਂਦਾ ਨਹੀਂ, ਕਾਹਦੇ ਬਣਾਇਆ ਸੀ ਇਹ?
ਦੇਖਿਆ ਪਾਣੀ ਚੋਂਦਾ ਪਿਆ ਹੈ।
ਪਾਣੀ ਚੋਂਦਾ ਪਿਆ ਵਿੱਚ ਹੀ, ਬਾਰਿਸ਼ ਮਾੜੀ ਜਿਹੀ ਹੋਈ ਤੇ।
ਬਿਲਡਿੰਗ ਕਦੀ ਵੀ ਡਿੱਗ ਸਕਦੀ ਹੈ, ਨੁਕਸਾਨ ਵੀ ਹੋ ਸਕਦਾ ਜੇ ਥੱਲੇ ਕੋਈ ਬੈਠਾ ਹੋਵੇ।
ਨਾ ਜੀ, ਪਾਣੀ ਬੜਾ ਚੋਣ ਡਿਆ ਤੇ।
ਡਿੱਗਣ ਵਾਲਾ ਹੀ ਆ।
ਬਹੁਤ ਖਸਤਾ ਹੋ ਗਿਆ ਇਹ।
ਲੈ ਮੈਂ ਬੋਲਦਾ।